ਕਿਉਂਕਿ ਹੁਣ ਐਮਪੀ Hoshiarpur ਨੇ ਬਣਾਇਆ ਹੈ ਤੇ ਮੇਰੀ ਸਭ ਤੋਂ ਵੱਡੀ ਸੋਚ ਇਹ ਸੀ ਵੀ Hoshiarpur ਦੇ ਵਿੱਚ ਜਿਹੜਾ ਰੇਲ ਟਰੈਕ ਉਹਦਾ ਕਿ- ਜਿਹੜਾ ਕਨੈਕਸ਼ਨ ਹੈ, ਕਿਉਂਕਿ ਇੱਕ ਬਲਾਈਂਡ ਬਲਾਈਂਡ ਐਂਡਿੰਗ ਆ, ਉੱਥੇ ਖਤਮ ਹੋ ਜਾਂਦਾ। ਉਹਨੂੰ ਮੇਰੀ ਸੋਚ ਹੈ ਕਿ ਅ, ਟਾਂਡਾ ਤੋਂ ਲੈ ਕੇ, ਟਾਂਡਾ ਤੋਂ ਸੈਲਾ ਵਾਇਆ Hoshiarpur, ਉਸ ਲਿੰਕ ਨੂੰ ਕਨੈਕਟ ਕਰਨਾ ਤਾਂ ਕਿ ਸਾਡਾ ਜਿਹੜਾ ਬਿਜ਼ਨਸ ਵੀ ਵਧੇ, ਤਾਂ ਕਿ ਸਾਡੀ ਜਿਹੜੀ ਰੇਲ, ਜਿਹੜੀ ਸਾਡੀ ਰੋਡ ਟ੍ਰੈਫਿਕ ਆ, ਉਹ ਵੀ ਘਟੇ। ਔਰ ਦੂਸਰਾ ਮੇਰਾ ਵਿਜ਼ਨ ਹੋਏਗਾ ਸਭ ਤੋਂ ਵੱਡਾ ਕਿ ਅ, ਜਿਹੜੇ ਸਿਹਤ ਸੇਵਾਵਾਂ ਜਿਹੜੀਆਂ, ਉਹਨਾਂ ਨੂੰ ਇੱਕ ਅੱਛੇ ਪੱਧਰ ਤੇ ਲੈ ਕੇ ਜਾਣਾ, ਕਿਉਂਕਿ ਅ, ਸਾਡੇ ਇੱਥੇ ਵੱਡੇ ਹਸਪੀਟਲ, ਜਿਹੜੀ ਟਰਸ਼ਰੀ ਹੈਲਥ ਕੇਅਰ ਜਿਹੜੀ ਹੈ, ਉਹ ਬਹੁਤ ਲੈਕਿੰਗ ਹੈ। So medical college and hospital ਬਣਾਉਣਾ, ਕੈਂਸਰ ਹਸਪੀਟਲ ਬਣਾਉਣਾ, ਪੀਜੀਆਈ ਵਰਗੀਆਂ ਸੁਵਿਧਾਵਾਂ ਉਪਲਬਧ ਕਰਾਉਣਾ ਤਾਂ ਕਿ ਸਾਡੇ ਅ, ਜਿਹੜੇ ਸ- Hoshiarpur ਦੇ ਲੋਕ ਨੇ, ਉਹਨਾਂ ਨੂੰ ਬਾਹਰ ਨਾ ਜਾਣਾ ਪਵੇ। ਔਰ ਤੀਸਰਾ ਜੋ ਇੰਡਸਟਰੀ ਜਿਹੜੀ ਹੈ, ਇੰਡਸਟਰੀ ਨੂੰ ਲੈ ਕੇ ਆਉਣਾ ਔਰ ਇੰਡਸਟਰੀ ਖਾਸ ਤੌਰ ਤੇ ਅ, ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ ਔਰ ਹਿਮਾਚਲ ਦੀ ਤਰਜ਼ ਤੇ ਕੰਢੀ ਏਰੀਆ ਨੂੰ ਇੱਕ ਅ, ਜਿਹੜਾ ਪਹਾੜੀ ਅ, ਖੇਤਰ ਦਾ ਦਰਜਾ ਦਿਵਾਉਣਾ ਤਾਂ ਕਿ ਇੰਡਸਟਰੀ ਜਿਹੜੀ ਹੈ ਉਹ ਵੱਧ ਤੋਂ ਵੱਧ ਆ ਸਕੇ, ਇੰਡਸਟਰੀਆਂ ਨੂੰ ਵੱਧ ਤੋਂ ਵੱਧ ਜਿਹੜੇ ਪੈਕੇਜਸ ਦਵਾਉਣਾ, ਇਹ ਦੂਸਰਾ ਮੇਰਾ ਮਿਸ਼ਨ ਰਹੇਗਾ। ਔਰ ਤੀਸਰਾ ਟੂਰਿਜ਼ਮ ਡਿਵੈਲਪ ਕਰਨਾ ਔਰ ਸਾਡੇ ਐਜੂਕੇਸ਼ਨ ਨੂੰ ਬਿਹਤਰ ਕਰਨਾ, ਹੋਰ ਬਿਹਤਰ ਕਰਨਾ, ਯੂਨੀਵਰਸਿਟੀ ਲੈ ਕੇ ਆਉਣਾ, ਟੈਕਨੀਕਲ ਯੂਨੀਵਰਸਿਟੀਜ਼ ਲੈ ਕੇ ਆਉਣਾ ਤਾਂ ਕਿ ਬਿਹਤਰ ਬਿਹਤਰ ਟੈਕਨੀਕਲ ਐਜੂਕੇਸ਼ਨ ਦਿੱਤੀ ਜਾ ਸਕੇ, ਟੈਕਨੀਕਲ ਐਜੂਕੇਸ਼ਨ ਵੀ ਇੰਡਸਟਰੀ ਓਰੀਐਂਟਡ ਦਿੱਤੀ ਜਾ ਸਕੇ ਤਾਂ ਕਿ ਸਾਡੇ ਬੱਚਿਆਂ ਨੂੰ ਰੋਜ਼ਗਾਰ ਮਿਲੇ।
ਸਰ, ਜਿਹੜਾ ਮੈਡੀਕਲ ਕਾਲਜ ਇੱਥੇ ਬਹੁਤ ਸਾਰੇ ਲੀਡਰਾਂ ਨੇ ਉਦਘਾਟਨ, ਚਾਹੇ ਸੈਂਟਰ ਦੇ ਚਾਹੇ ਪੰਜਾਬ ਸਰਕਾਰ ਦੇ, ਬਹੁਤ ਸਾਰੇ ਉਦਘਾਟਨ ਕੀਤੇ, ਪਰ ਉਹ ਅਜੇ ਤੱਕ ਧੁਰ ਚੜ੍ਹਿਆ ਨਹੀਂ ਉਹ।
ਦੇਖੋ ਜੀ, ਮੈਂ ਤਾਂ ਇਹੀ ਪ੍ਰੇ ਕਰਦਾ, ਮੇਰੇ ਨਾਲ ਕੈਬਨਿਟ ਮੰਤਰੀ ਸਾਹਿਬ ਵੀ ਆ, ਸਰਕਾਰ ਵੀ ਮੇਰੇ ਨਾਲ ਆ, ਪੰਜਾਬ ਵਿੱਚ ਸਾਡੀ ਸਰਕਾਰ ਹੈ ਤੇ ਉੱਪਰ ਵੀ ਸਾਡੀ ਸਰਕਾਰ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਨਾਲ ਬਣੇਗੀ ਤੇ ਆਪਾਂ ਹਸਪੀਟਲ ਬਣਾਵਾਂਗੇ ਵੀ, ਚਲਾਵਾਂਗੇ ਵੀ, ਜਨਤਾ ਨੂੰ ਸਮਰਪਿਤ ਕਰਾਂਗੇ ਤਾਂ ਕਿ ਲੋਕਾਂ ਨੂੰ ਸਹੂਲਤਾਂ ਮਿਲ ਸਕਣ। ਔਰ ਪਿਛਲੇ ਜਿੰਨੇ ਵੀ ਅ, ਜੋ ਅ, ਪਿਛਲੀਆਂ ਲ- ਇੱਕ ਐਮਪੀ ਦੇ ਖਿਲਾਫ ਲੋਕਾਂ ਦੀਆਂ ਧਾਰਨਾਵਾਂ, ਮੈਂਬਰ ਪਾਰਲੀਮੈਂਟ ਦੇ ਖਿਲਾਫ, ਉਹਨਾਂ ਧਾਰਨਾਵਾਂ ਤੇ ਵਿਰਾਮ ਲਗਾਉਣਾ ਵੀ ਮੇਰਾ ਸਭ ਤੋਂ ਵੱਡਾ ਮਿਸ਼ਨ ਰਹੇਗਾ।
एक सर, Hoshiarpur Jalandhar फोर लेन लटका ਪਿਆ आठ साल से, कोई सर इस पे?
हाँ हजारी जी, वो बहुत बड़ा, आपने बिल्कुल सही पूछा है, वो बहुत बड़ा इशू है, उसको भी टेकअप करेंगे। और इसके अलावा फोर लेन मार्ग जो है गढ़शंकर से लेके टांडा और दसूहा, वहाँ भी चार फोर लेन मार्ग बनाएंगे ताकि इंडस्ट्री ज़्यादा से ज़्यादा आ सके और ट्रैफिक कंट्रोल हो सके।
Thank you.